ਲੁਧਿਆਣਾ ਅੰਤਰਰਾਸ਼ਟਰੀ ਹਵਾਈ ਅੱਡੇ ਦਾ ਜੋ Indian Air Force ਦੇ ਕੈਂਪਸ ਦੇ ਵਿੱਚ ਕੰਮ ਹੋਣਾ ਸੀ, ਉਹ ਚਾਲੂ ਹੋ ਗਿਆ ਹੈ। ਵੱਡੀ ਖੁਸ਼ਖਬਰੀ ਆ ਰਹੀ ਹੈ ਕਿ ਲੁਧਿਆਣਾ ਅੰਤਰਰਾਸ਼ਟਰੀ ਹਵਾਈ ਅੱਡੇ ਦਾ ਜਿਹੜਾ ਕੰਮ Indian Air Force runway ਅਤੇ ਟੈਕਸੀਵੇ ਨੂੰ ਓਵਰਲੇ ਕਰਨ ਦਾ ਹੈਗਾ, ਉਸ ਦਾ ਜਿਹੜਾ ਕੰਮਕਾਰ ਹੈ ਉਹ ਚਾਲੂ ਹੋ ਚੁੱਕਾ ਹੈ ਤੇ ਇਕੱਤੀ ਜੁਲਾਈ ਤੱਕ ਇਹ ਕੰਮਕਾਰ ਵੀ ਜਿਹੜਾ ਹੈ ਮੁੱਕ ਜਾਵੇਗਾ। ਇਹ ਜਾਣਕਾਰੀ ਦਿੱਤੀ ਹੈ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ। ਉਹਨਾਂ ਨੇ ਵੇਰਵਾ ਲਿਆ ਸੀ ਅਤੇ ਆਪ ਜਾ ਕੇ ਮੁਆਇਨਾ ਕੀਤਾ ਸੀ। ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਕਿ Indian Air Force ਨੇ ਆਖਿਆ ਹੈ ਇਕੱਤੀ ਜੁਲਾਈ ਤੱਕ, ਯਾਨੀ ਇਸ ਮਹੀਨੇ ਦੇ ਅੰਤ ਤੱਕ ਜਿਹੜਾ ਹੈ Indian Air Force ਵਾਲੇ ਪਾਸੇ ਜਿਹੜਾ ਕੰਮ ਹੈ ਉਹ ਹੋ ਜਾਵੇਗਾ। ਮੁੱਖ ਤੌਰ ਤੇ ਉੱਥੇ ਕੰਮ ਇਹੀ ਹੈ ਕਿ ਜਿਹੜਾ runway ਹੈ, ਮੌਜੂਦਾ ਤੌਰ ਤੇ ਜਿਹੜਾ runway Indian Air Force ਦਾ ਹੈਗਾ, ਉਸ ਨੂੰ ਟੈਕਸੀਵੇ ਦੇ ਨਾਲ ਜਿਹੜਾ ਹੈ ਜੋੜਨਾ, ਯਾਨੀ ਟੈਕਸੀਵੇ ਅਤੇ runway ਨੂੰ ਇੱਕ ਦੂਜੇ ਦੇ ਨਾਲ ਜੋੜਨਾ, ਉਸ ਨੂੰ ਓਵਰਲੇ ਕਰਨਾ ਜਿਹੜਾ ਕੰਮ ਹੈ ਖਾਸ ਤੌਰ ਤੇ ਹੈ, ਕਿਉਂਕਿ ਟੈਕਸੀਵੇ ਦੇ ਰਾਹੀਂ ਜਿਹੜਾ ਜਹਾਜ਼ ਹੈ ਉਹ ਟਰਮੀਨਲ ਤੇ ਅੱਪੜਦਾ ਹੈ, ਉੱਥੋਂ ਹੌਲੀ ਹੌਲੀ ਚੱਲ ਕੇ ਟਰਮੀਨਲ ਤੇ ਆਂਦਾ ਹੈ ਤਾਂ ਕਿ ਉੱਥੋਂ ਜਿਹੜੇ ਪੈਸੇਂਜਰ ਨੇ ਲਹਿ ਸਕਣ ਤੇ ਉੱਤੇ ਚੜ੍ਹ ਸਕਣ ਜਹਾਜ਼ ਦੇ। ਤੇ ਦੂਜੀ ਗੱਲ ਇਹ ਹੈ ਕਿ runway ਤਾਂ ਪਹਿਲਾਂ ਹੀ ਹੈਗਾ, Indian Air Force ਦਾ ਹੀ runway ਦੀ ਵਰਤੋਂ ਕੀਤੀ ਜਾਵੇਗੀ, ਇਸ ਕਰਕੇ ਉੱਥੇ ਬਹੁਤਾ ਜਿਹੜਾ ਕੰਮ ਹੈ ਉਹਦੀ ਲੋੜ ਨਹੀਂ ਹੈਗੀ। ਲੇਕਿਨ ਜਿਹੜਾ ਦੀਵਾਰ ਤੋੜਨੀ ਹੁੰਦੀ ਹੈ, ਕਿਉਂਕਿ ਜਿਹੜਾ ਉਸਦਾ ਏਰੀਆ ਹੈ Indian Air Force ਦਾ, ਉਹ ਬਹੁਤ ਇੱਕ ਸੈਂਸਿਟਿਵ ਏਰੀਆ ਹੁੰਦਾ, ਤਾਂ ਕੁਝ ਹੀ ਜਿਹੜਾ ਏਰੀਆ ਹੈ ਉਸ ਨੂੰ ਜੋੜਨ ਲਈ ਯੂਜ਼ ਕੀਤਾ ਜਾਂਦਾ ਹੈ ਤੇ ਸਿਵਲ ਏਅਰਪੋਰਟ ਦੇ ਨਾਲ ਜਿਹੜਾ ਹੈ ਟਰਮੀਨਲ ਦੇ ਨਾਲ ਉਹਨੂੰ ਜੋੜਿਆ ਜਾਣਾ ਹੈ। ਬਾਕੀ ਜਿਹੜਾ ਕੰਮ ਟਰਮੀਨਲ ਦਾ ਹੈ ਉਹ ਪੂਰਾ ਹੋ ਚੁੱਕਾ ਹੈ। ਟਰਮੀਨਲ, ਸਬਸਟੇਸ਼ਨ, ਟਾਇਲਟ ਬਲਾਕ ਇਹ ਪੂਰਨ ਤੌਰ ਤੇ ਬਣ ਕੇ ਤਿਆਰ ਹੋ ਚੁੱਕੇ ਨੇ। ਜਿਹੜਾ ਥੋੜਾ ਬਹੁਤਾ ਕੰਮ ਰਹਿੰਦਾ ਹੋਵੇਗਾ ਉਹ ਵੀ ਦਸ ਵੀਹ ਪਰਸੈਂਟ ਜਿਹੜਾ ਹੈ ਨਾਲ ਦੇ ਨਾਲ ਹੀ ਇਕੱਤੀ ਜੁਲਾਈ ਤੱਕ ਪੂਰਨ ਤੌਰ ਤੇ ਹੋ ਜਾਵੇਗਾ। ਇਹਨਾਂ ਵਿੱਚੋਂ ਮੁੱਖ ਤੌਰ ਤੇ ਜਿਹੜੇ ਕੰਮ ਨੇ ਇੰਟਰਨਲ ਰੋਡਸ, ਲਾਈਟਿੰਗ, ਏਪਰਨ ਤੇ ਹੋਰ ਵੀ ਜਿਹੜੇ ਛੋਟੇ-ਮੋਟੇ ਕੰਮ ਅੰਦਰ ਦੇ ਹੈਗੇ ਨੇ ਟਰਮੀਨਲ ਬਿਲਡਿੰਗ ਦੇ ਆਸ-ਪਾਸ, ਉਹ ਅੱਸੀ ਨੱਬੇ ਫੀਸਦੀ ਸਾਰੇ ਹੋ ਚੁੱਕੇ ਨੇ। ਦਸ ਪੰਦਰਾਂ ਫੀਸਦੀ ਜਿਹੜੇ ਕੰਮ ਰਹਿੰਦੇ ਨੇ ਉਹ ਵੀ ਇਸ ਮਹੀਨੇ ਦੇ ਅੰਤ ਤੱਕ ਹੋ ਜਾਣਗੇ ਤੇ ਉਸ ਤੋਂ ਬਾਅਦ ਜਿਹੜੀਆਂ ਉਡਾਨਾਂ ਨੇ ਲੁਧਿਆਣਾ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਚੱਲ ਸਕਣਗੀਆਂ। ਸੋ ਇਹ ਜਾਣਕਾਰੀ ਜਿਹੜੀ ਹੈ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਦਿੱਤੀ ਹੈ। ਅਸੀਂ ਕਾਫੀ ਸਮੇਂ ਤੋਂ ਅੰਤਰਰਾਸ਼ਟਰੀ ਅਤੇ ਡੋਮੈਸਟਿਕ ਉਡਾਨਾਂ ਦੀ ਜਿਹੜਾ ਇੰਤਜ਼ਾਰ ਹੈ ਲੁਧਿਆਣਾ ਦੇ ਹਲਵਾੜਾ ਹਵਾਈ ਅੱਡੇ ਤੋਂ ਕਰ ਰਹੇ ਹਾਂ ਤੇ ਇਸ ਦੇ ਲਈ ਜਿਹੜੀ ਅਪਰੋਚ ਰੋਡ ਹੈ ਉਹਦਾ ਵੀ ਕੰਮ ਹੋ ਚੁੱਕਾ ਹੈ ਲਗਭਗ, ਤੇ ਇੱਕ ਬ੍ਰਿਜ ਵੀ ਜਿਹੜਾ ਬਣਾਉਣਾ ਹੈ ਜਿਸ ਦੇ ਨਾਲ ਐਂਟਰੀ ਸੌਖੀ ਹੋਵੇਗੀ, ਉਹਦਾ ਵੀ ਕੰਮ ਜਿਹੜਾ ਥੋੜਾ ਬਹੁਤਾ ਹੀ ਰਹਿੰਦਾ ਹੈ। ਤੇ ਇਸ ਦੇ ਨਾਲ ਜਿਹੜਾ ਸਾਹਨੇਵਾਲ ਏਅਰਪੋਰਟ ਦੇ ਆਪਰੇਸ਼ਨਸ ਨੇ ਜਿਹੜੇ ਉਹ ਬੰਦ ਕਰ ਦਿੱਤੇ ਜਾਣਗੇ ਤੇ ਸਾਰਾ ਜਿਹੜਾ ਲੁਧਿਆਣਾ ਹਵਾਈ ਅੱਡੇ ਦਾ ਕੰਮਕਾਰ ਹੈ ਲੁਧਿਆਣਾ ਦੇ ਹਲਵਾੜਾ ਹਵਾਈ ਅੱਡੇ ਤੋਂ ਹੀ ਚੱਲੇਗਾ। ਏਅਰਪੋਰਟ ਅਥਾਰਟੀ ਆਫ ਇੰਡੀਆ ਨੂੰ ਏਅਰਪੋਰਟ ਹੈਂਡਓਵਰ ਕਰ ਦਿੱਤਾ ਜਾਵੇਗਾ। ਇਸ ਦਾ ਜਿਹੜਾ ਟਰਮੀਨਲ ਬਣਾਉਣ ਦਾ ਜਿਹੜਾ ਪੈਸਾ ਹੈ, ਹਾਲ ਦੀ ਘੜੀ ਜਿਹੜਾ ਕੰਮ ਕਰਦਾ ਪੈਸਾ ਹੈ, ਗਲਾਡਾ ਨੇ ਉਹਦਾ ਜਿਹੜਾ ਤੀਹ ਕਰੋੜ ਰੁਪਈਆ ਹੈ ਉਹ ਦੇ ਦਿੱਤਾ ਹੈ। ਬਾਕੀ ਜਿਹੜਾ ਸਤਾਰਾਂ ਕਰੋੜ ਰੁਪਇਆ ਵੀ ਉਹ ਦਿੱਤਾ ਜਾਵੇਗਾ, ਉਹਦੀ ਵੀ ਜਿਹੜੀ ਮੰਗ ਹੈ ਉਹ ਕਰ ਦਿੱਤੀ ਗਈ ਹੈ। ਸੋ ਇਹ ਜਿਹੜੇ ਕੰਮਕਾਰ ਨੇ, ਇਹ ਲਗਭਗ ਤਿਆਰ ਨੇ ਤੇ ਉਮੀਦ ਕਰਦੇ ਹਾਂ ਤੇ ਜਿੱਦਾਂ ਹੀ ਏਅਰਪੋਰਟ ਟਰਮੀਨਲ ਅਤੇ IAF ਵਾਲਾ ਕੰਮ ਜਿਹੜਾ ਪੂਰਾ ਹੋਵੇਗਾ ਤੇ ਨਾਲ ਦੇ ਨਾਲ ਹੀ ਫਲਾਈਟਾਂ ਚੱਲ ਪੈਣਗੀਆਂ। Ludhiana Post ਲਈ ਮਨੀਸ਼ ਸਿੰਘ, ਧੰਨਵਾਦ।